ਪਹਿਲਾਂ ਤਾਂ ਤੁਹਾਡਾ ਨਿਊਜ਼ ਚੈਨਲ ਵਾਲਿਆਂ ਦਾ ਜੀ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦੇ ਹਾਂ ਜੀ। ਮੈਂ ਸੇਵਾਦਾਰ ਸ਼ਾਹ ਨਵਾਜ਼ ਖਾਨ, ਮਰਹੂਮ ਜਨਾਬ ਸ਼ੇਰ ਖਾਨ ਜੀ, ਜੋ ਇੱਥੇ ਸਾਡੇ ਅੱਬਾ ਜੀ ਪਹਿਲਾਂ ਗੱਦੀ ਨਸ਼ੀਨ ਸੀ। ਅਤੇ ਇੱਥੋਂ ਦਾ ਇਤਿਹਾਸ ਆ ਜੀ, ਜੋ ਜਰਗ ਦਾ ਇਤਿਹਾਸ ਆ, ਸੀਸਦਾਨੀ ਰਾਜਾ ਜਗਦੇਵ ਜੀ, ਜਿਨ੍ਹਾਂ ਨੇ 1150 ਈਸਵੀ ਦੇ ਵਿੱਚ ਜਰਗ ਪਿੰਡ ਨੂੰ ਵਸਾਇਆ ਸੀ। ਅਤੇ ਬਹੁਤ ਵੱਡਾ ਇਤਿਹਾਸ ਆ। ਜੇ ਮੈਂ ਇਤਿਹਾਸ ਦੱਸਣ ਲੱਗ ਜਾਵਾਂ ਤਾਂ ਮੇਰੇ ਕੋਲੇ ਇੰਨਾ ਬੋਲ ਹੀ ਨਹੀਂ ਰਹਿਣੇ ਮੇਰੀ ਜ਼ੁਬਾਨ ਦੇ ਵਿੱਚ ਵੀ ਮੈਂ ਬੋਲ ਸਕਾਂ ਵੀ, ਕਿਉਂਕਿ ਮੈਂ ਸਮਾਂ ਦੇਖੋ 1150 ਦੀ ਗੱਲ ਕਰ ਰਿਹਾ ਅਤੇ 1130 ਈਸਵੀ ਦੇ ਵਿੱਚ ਜਰਗ ਵਾਲੇ ਰਾਜੇ ਜਗਦੇਵ ਨੇ ਛਪਾਰ ਪਿੰਡ ਵਸਾਇਆ ਸੀ, ਛਪਾਰ ਪਿੰਡ ਦੀ ਨੀਂਹ ਰੱਖੀ ਸੀ। ਜੋ ਛਪਾਰ ਪਿੰਡ ਆ ਤੇ ਜਰਗ ਪਿੰਡ ਆ, ਇਹਦਾ ਇਤਿਹਾਸ ਇੱਕ ਆ। ਅਤੇ ਜੇ ਦੇਖਿਆ ਜਾਵੇ ਤਾਂ ਉਸ ਤੋਂ ਵੀ ਹਜ਼ਾਰਾਂ ਸਾਲ ਪਹਿਲਾਂ ਮਹਾਰਾਣੀ ਦਾ ਉਰੇ ਫਿਰਕਾ ਪਾਇਆ ਹੋਇਆ ਜੀ, ਮਾਂ ਸ਼ੀਤਲਾ ਜੀ ਦਾ ਅਤੇ ਮਾਤਾ ਬਸੰਤੀ ਜੀ, ਮਾਤਾ ਮਸਾਣੀ ਜੀ, ਮਾਤਾ ਕਾਲੀ ਜੀ। ਅਤੇ ਦੇਖਿਆ ਜਾਵੇ ਜੋ ਹੋਲੇ ਮਹੱਲੇ ਤੋਂ ਇੱਕ ਹਫ਼ਤਾ ਬਾਅਦ ਮੇਲਾ ਹੁੰਦਾ, ਉਹ ਜਰਗ ਦਾ ਵੱਡਾ ਮੇਲਾ ਮੰਨਿਆ ਜਾਂਦਾ ਜੀ। ਜੋ ਸੰਗਤ ਆ, ਜਿਵੇਂ ਕਿ ਕਈ ਭਰਾਵਾਂ ਨੇ ਅੱਜ ਦਾ ਮੇਲਾ ਵੀ ਦੱਸਿਆ ਹੋਇਆ। ਚਲੋ ਮਾਈ ਦੇ ਹਰ ਵਕਤ ਦਿਨ ਨੇ ਜੀ, ਬਾਬਾ ਜੀ ਦੇ, ਬਾਬਾ ਫਰੀਦ ਸਾਹਿਬ ਜੀ ਦੇ ਹਰ ਵਕਤ ਦਿਨ ਨੇ, ਹਰ ਰੋਜ਼ ਉਹਨਾਂ ਦਾ ਦਿਨ ਹੁੰਦਾ। ਪਰ ਕਹਿਣ ਦੀ ਗੱਲ ਇਹ ਆ, ਜਿਵੇਂ ਕਿ ਸਾਡੇ ਮਹੰਤ ਬਾਬਾ ਬੁੱਧਗਿਰੀ ਜੀ, ਜੋ ਸ਼ੀਤਲਾ ਮਾਤਾ ਜੀ ਦੇ ਮੁੱਖ ਸੇਵਾਦਾਰ ਨੇ, ਉਹਨਾਂ ਦੇ ਜੋ ਸੇਵਾਦਾਰ ਨੇ, ਉਹਨਾਂ ਨੇ 2 ਅਪ੍ਰੈਲ ਦਾ ਵੱਡਾ ਮੇਲਾ ਲਿਖਿਆ, ਜੋ ਬਾਬਾ ਬੁੱਧਗਿਰੀ ਜੀ ਨੇ, ਸ਼ੀਤਲਾ ਮਾਤਾ ਜੀ ਦੇ ਮੁੱਖ ਸੇਵਾਦਾਰ। ਅਤੇ ਜੋ ਬਾਬਾ ਫਰੀਦ ਜੀ ਦੇ ਸੇਵਾਦਾਰ ਆ, ਉਹ ਅਸੀਂ ਆ ਜੀ। ਅਸੀਂ ਵੀ 2 ਤਰੀਕ ਦਾ ਹੀ ਸੰਗਤ ਨੂੰ ਜਾਗਰੂਕ ਕਰਿਆ ਵੀ 2 ਤਰੀਕ ਦਾ ਵੱਡਾ ਮੇਲਾ ਜੀ, ਕਿਉਂਕਿ 1 ਤਰੀਕ ਨੂੰ ਅਸ਼ਟਮੀ ਆ, ਮਾਤਾ ਜੀ ਦਾ ਨਵਰਾਤਾ ਜੀ, ਵਰਤ ਆ, ਅਤੇ ਬਾਬਾ ਜੀ ਦੇ ਮੁਤਾਬਕ ਉਹ ਕਹਿੰਦੇ 2 ਤਰੀਕ ਨੂੰ ਭੋਗ ਲੱਗਣਾ। ਅਸੀਂ ਦੁਬਾਰਾ ਫੇਰ ਸਾਰੀਆਂ ਸੰਗਤਾਂ ਨੂੰ ਤੁਹਾਡੇ ਚੈਨਲ ਰਾਹੀਂ ਦੱਸਦੇ ਹਾਂ ਵੀ ਆਪਣਾ ਕੀਮਤੀ ਸਮਾਨ, ਜੋ ਸੋਨਾ, ਜੋ ਆਪਣੇ ਗਹਿਣੇ ਪਾ ਕੇ ਆਉਂਦੇ ਹੋ ਜਰਗ ਦੇ ਮੇਲੇ ਤੇ, ਉਹਨਾਂ ਨੂੰ ਸੇਫ ਕਰਕੇ ਆਇਆ ਕਰੋ ਅਤੇ ਆਪਣਾ ਜ਼ਿਆਦਾ ਪੈਸਾ ਨਾ ਲੈ ਕੇ ਆਇਆ ਕਰੋ। ਕਿਤੇ ਨਾ ਕਿਤੇ ਸਾਡਾ ਵੀ ਦਿਲ ਦੁਖਦਾ ਜਦੋਂ ਤੁਹਾਡੇ ਚੋਰੀ ਹੋ ਜਾਂਦੀ ਆ, ਤੁਸੀਂ ਆ ਕੇ ਸਾਨੂੰ ਕਹਿੰਦੇ ਹੋ ਵੀ ਸਾਡੀ ਚੋਰੀ ਹੋ ਗਈ। ਇਹਨੂੰ ਪਹਿਲਾਂ ਹੀ ਆਪਣਾ ਸੇਫ ਕਰਕੇ ਆਇਆ।
ਤੇ ਜਿਹੜਾ ਤੁਹਾਡਾ ਟਾਈਮਿੰਗ ਕੀ ਤੋਂ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਦਾ ਰੱਖਿਆ ਗਿਆ ਜੀ?
ਜੋ ਟਾਈਮ ਆ ਜੀ, ਜਰਗ ਦੇ ਮੇਲੇ ਦਾ ਟਾਈਮ ਆ, ਜਿਵੇਂ ਕਹਿ ਲਓ ਤੁਸੀਂ ਜਦੋਂ ਦਿਨ ਚੜ੍ਹ ਗਿਆ ਜੀ, ਆਪਣੇ ਇਹ ਕਈ ਸਾਡੇ ਵੀਰ ਜੋ ਦੂਰੋਂ ਨੇੜਿਓਂ ਆਉਂਦੇ ਨੇ, ਸਾਡੇ ਬਜ਼ੁਰਗ, ਸਾਡੀਆਂ ਭੈਣਾਂ, ਉਹ ਇਹਦੇ ਵਿੱਚ ਤਾਰਿਆਂ ਦੇ ਵਿੱਚ ਵੀ ਮੱਥਾ ਟੇਕਦੇ ਨੇ। ਕਈ ਵੀਰ ਹਨੇਰ ਦੇ ਵਿੱਚ ਮੱਥਾ ਟੇਕਦੇ ਨੇ, ਜਿਵੇਂ ਕਹਿ ਲਓ 12 ਵਜਣ ਤੋਂ ਬਾਅਦ 1 ਮਿੰਟ ਬਾਅਦ ਕਈ ਲੋਕ ਸਾਡੇ ਇਸ ਪਿੰਡ ਦੇ ਜਾਂ ਆਲੇ ਦੁਆਲੇ ਇਲਾਕੇ ਦੇ 12 ਵੱਜਣ ਤੋਂ ਬਾਅਦ ਜਦੀ ਮੱਥਾ ਟੇਕਦੇ ਨੇ ਹਨੇਰ ਦੇ।
ਪ੍ਰਸ਼ਾਸਨ ਦੇ ਕੀ ਪ੍ਰਬੰਧ ਕੀਤੇ ਗਏ ਨੇ ਵੱਲੋਂ?
ਪ੍ਰਸ਼ਾਸਨ ਨੇ ਇਸ ਵਾਰ ਬਹੁਤ ਵਧੀਆ ਪ੍ਰਬੰਧ ਕੀਤੇ ਨੇ। ਜਿਵੇਂ ਕਿ ਦੇਖਿਆ ਜਾਵੇ ਅੱਜ ਭਾਵੇਂ ਪਹਿਲਾਂ ਹੀ ਮੇਲਾ ਵੀ ਫਾਇਰ ਬ੍ਰਿਗੇਡ ਦੀ ਗੱਡੀ ਵੀ ਖੜੀ ਆ, ਡਾਕਟਰਾਂ ਦੀ ਟੀਮ ਵੀ ਆ, ਪ੍ਰਸ਼ਾਸਨ ਵੀ ਆ, ਪੁਲਿਸ ਵੀ ਆ। ਅਤੇ ਮੈਂ ਦੁਬਾਰਾ ਤੁਹਾਡੇ ਚੈਨਲ ਰਾਹੀਂ ਇੱਕ ਬੇਨਤੀ ਕਰੂੰਗਾ ਐਸਐਸਪੀ ਸਾਹਿਬ ਨੂੰ ਵੀ ਇੱਕ ਗੇੜਾ ਤੁਸੀਂ ਰਾਊਂਡ ਜ਼ਰੂਰ ਮਾਰਿਆ ਕਰੋ, ਕਿਉਂਕਿ ਇਹ ਜਰਗ ਦਾ ਮੇਲਾ, ਇਹ ਜਰਗ ਦਾ ਮੇਲਾ ਇਹ ਨਹੀਂ ਪਤਾ ਵੀ ਕਦ ਖਾਲੀ ਹੋ ਜਾਵੇ, ਕਦ ਭਰ ਜਾਵੇ। ਇੰਨਾ ਭਰ ਜਾਂਦਾ ਵੀ ਉਰੇ ਬੱਚੇ ਵੀ ਅਸੀਂ 50-50 ਬੱਚੇ, ਸਾਡੀਆਂ ਭੈਣਾਂ ਭੁੱਲ ਜਾਂਦੀਆਂ ਨੇ ਵੀ ਅਸੀਂ ਬੱਚੇ ਲੈ ਕੇ ਆਏ ਹਾਂ। ਅਸੀਂ ਐਸਐਸਪੀ ਸਾਹਿਬ ਨੂੰ ਜ਼ਰੂਰ ਬੇਨਤੀ ਕਰਾਂਗੇ। ਇੱਕ ਤੁਹਾਡੇ ਚੈਨਲ ਰਾਹੀਂ ਇੱਕ ਹੋਰ ਛੋਟੀ ਜਿਹੀ ਬੇਨਤੀ ਹੈ, ਕਿਉਂਕਿ ਇਹ ਮੌਕਾ ਵਾਰ-ਵਾਰ ਨਹੀਂ ਮਿਲਦਾ ਬੋਲਣ ਦਾ। ਇੱਕ ਜੋ ਵੀਰ ਮੇਰੇ ਭਰਾ ਹੀ ਨੇ, ਚਲੋ ਕਈ ਵਾਰ ਭੜਕ ਜਾਂਦਾ ਬੰਦਾ, ਦਿਮਾਗੀ ਬੁੱਧੀ ਭ੍ਰਿਸ਼ਟ ਹੋ ਜਾਂਦੀ ਹੈ ਬੰਦੇ ਦੀ, ਉਹ ਆ ਕੇ ਉਰੇ ਗਲਤ ਹਰਕਤਾਂ ਕਰਦੇ ਨੇ, ਜਿਵੇਂ ਦਾਰੂ ਨਸ਼ਾ ਕਰਕੇ ਆ ਕੇ ਸਾਡੀਆਂ ਭੈਣਾਂ ਨੂੰ, ਮਾਤਾਵਾਂ ਨੂੰ ਉਹ ਕਿਤੇ ਨਾ ਕਿਤੇ ਤੰਗ ਕਰਦੇ ਨੇ। ਉਹ ਸਾਨੂੰ ਫਿਰ ਭੈਣਾਂ ਧੀਆਂ ਸਾਨੂੰ ਆ ਕੇ ਜਦੋਂ ਕਹਿੰਦੀਆਂ ਨੇ ਵੀ ਵੀਰ ਜੀ ਸਾਨੂੰ ਬਹੁਤ ਤੰਗ ਕੀਤਾ, ਵੀ ਤੁਹਾਡਾ ਕੋਈ ਪ੍ਰਬੰਧ ਨਹੀਂ ਹੈਗਾ, ਫਿਰ ਸਾਡਾ ਵੀ ਦਿਲ ਦੁਖਦਾ ਵੀ ਕਿਤੇ ਨਾ ਕਿਤੇ ਪ੍ਰਸ਼ਾਸਨ ਕਿੱਥੇ ਆ। ਫਿਰ ਜੇ ਉਹ ਭੈਣਾਂ ਨੂੰ ਪ੍ਰੋਬਲਮ ਸਾਡੀਆਂ ਮਾਵਾਂ ਨੂੰ ਆ ਰਹੀ ਆ, ਬੱਚਿਆਂ ਨੂੰ ਆ ਰਹੀ ਆ, ਫਿਰ ਸਾਡਾ ਪ੍ਰਸ਼ਾਸਨ ਕਿੱਥੇ ਆ? ਮੈਂ ਬੇਨਤੀ ਕਰੂੰਗਾ ਸੀਐਮ ਸਾਹਿਬ ਨੂੰ ਵੀ, ਭਗਵੰਤ ਮਾਨ ਜੀ, ਤੁਹਾਡੇ ਹੱਥ ਜੋੜ ਕੇ ਬੇਨਤੀ ਆ ਵੀ ਜੋ ਵੀ ਤੁਹਾਡੇ ਡਿਊਟੀਦਾਰ ਉਹਦੇ ਭੇਜੇ ਹੋਏ ਨੇ ਦਰਬਾਰ ਤੇ, ਵੀ ਉਹਨਾਂ ਨੂੰ ਮਾੜਾ ਜਿਹਾ ਸਖਤੀ ਨਾਲ ਅਤੇ ਪਿਆਰ ਨਾਲ ਵੀ ਜੋ ਮਸਟੰਡੇ ਨੇ ਉਹਨਾਂ ਨੂੰ ਮੇਲੇ ਦੇ ਵਿੱਚ ਬਿਲਕੁਲ ਨਾ ਆਉਣ ਦਿੱਤਾ ਜਾਵੇ, ਜੋ ਚੋਰ ਨੇ ਉਹਨਾਂ ਨੂੰ ਨੱਥ ਪਾਈ ਜਾਵੇ। ਅਤੇ ਬੇਨਤੀ ਕਰੂੰਗਾ ਮੈਂ ਐਸਐਸਪੀ ਸਾਹਿਬ ਨੂੰ, ਡੀਐਸਪੀ ਸਾਹਿਬ ਨੂੰ ਵੀ ਤੁਸੀਂ ਇੱਕ ਰਾਊਂਡ ਜਰਗ ਦੇ ਮੇਲੇ ਦਾ ਜ਼ਰੂਰ ਮਾਰੋ ਅਤੇ ਉਰੇ ਜੋ ਤਿੰਨ ਸੇਵਾਦਾਰ ਨੇ, ਤਿੰਨ ਕਮੇਟੀਆਂ ਨੇ, ਉਹਨਾਂ ਨੂੰ ਜ਼ਰੂਰ ਮਿਲਿਆ ਕਰੋ, ਉਹਨਾਂ ਨੂੰ ਦੁੱਖ ਸੁੱਖ ਪੁੱਛਿਆ ਕਰੋ। ਕਈ ਵਾਰ ਸਾਡੇ ਨਾਲ ਹੀ ਧੱਕਾ ਹੋਣ ਲੱਗ ਜਾਂਦਾ, ਸਾਡੇ ਜੋ ਸੇਵਾਦਾਰ ਨੇ ਪ੍ਰਸ਼ਾਸਨ ਉਹਨਾਂ ਨੂੰ ਚੱਕ ਚੱਕ ਬਾਹਰ ਸਿੱਟਣ ਲੱਗ ਜਾਂਦਾ। ਅਸੀਂ ਫਿਰ ਉਹਨਾਂ ਕੋਲ ਜਾਂਦੇ ਹਾਂ, ਮਹਾਰਾਜ ਜੀ ਸਾਡੇ ਨਾਲ ਤੁਸੀਂ ਮੀਟਿੰਗ ਕਰਿਆ ਕਰੋ, ਪੁੱਛਿਆ ਕਰੋ ਵੀ ਤੁਹਾਡੇ ਕਿੰਨੇ ਮੈਂਬਰ ਨੇ, ਕਿੰਨੇ ਤੁਸੀਂ ਹੈਗੇ ਹੋ ਉਰੇ ਸੇਵਾਦਾਰ। ਜਦੋਂ ਸਾਡੇ ਕੋਈ ਚਾਚੇ ਤਾਏ ਜਾਂ ਸਾਡੇ ਭਰਾ, ਉਹਨੂੰ ਇੱਕ ਤਰ੍ਹਾਂ ਦਾ ਜਲੀਲ ਹੀ ਕੀਤਾ ਜਾਂਦਾ ਜੀ। ਅਗਲਾ ਕਹਿੰਦਾ ਯਾਰ ਤੁਸੀਂ ਸੇਵਾਦਾਰ ਕਾਹਦੇ ਹੋ, ਤੁਹਾਨੂੰ ਤਾਂ ਉਰੇ ਮੁਲਾਜ਼ਮ ਅੰਦਰ ਨਹੀਂ ਆਉਣ ਦਿੰਦੇ। ਜਿੰਨਾ ਟਾਈਮ ਪ੍ਰਸ਼ਾਸਨ ਦੀ ਵੀ ਕੋਈ ਡਿਊਟੀ ਬਣਦੀ ਆ ਵੀ ਸਾਡੇ ਨਾਲ ਕੋਈ ਮੀਟਿੰਗ ਕਰਿਆ ਕਰੋ ਵੀ ਉਰੇ ਕੀ ਸਹੂਲਤ ਚਾਹੀਦੀ ਆ। ਉਹ ਹੁਣ ਤਿੰਨ ਕਮੇਟੀਆਂ ਨੇ, ਇੱਕ ਕਮੇਟੀ ਨੂੰ ਮਿਲ ਲੈਂਦੇ ਨੇ, ਉੱਧਰ ਹੀ ਫੋਰਸ ਖੜ ਜਾਂਦੀ ਹੈ। ਹੈਂ ਜੀ, ਉੱਥੇ ਹੀ ਅਗਲਾ ਕਹਿੰਦਾ ਵੀ ਇਹ ਮੇਨ ਆ। ਨਹੀਂ ਜੀ, ਤਿੰਨਾਂ ਨੂੰ ਹੀ ਮਿਲੋ। ਫੋਰਸ ਬਾਬਾ ਫਰੀਦ ਦੇ ਦਰਬਾਰ ਤੇ ਵੀ ਚਾਹੀਦੀ ਹੈ, ਕਿਉਂਕਿ ਚੋਰੀ ਇੱਥੇ ਵੀ ਹੁੰਦੀ ਆ, ਚੋਰ ਇੱਧਰ ਵੀ ਆਉਂਦੇ ਨੇ। ਹੈਂ ਜੀ, ਸੰਗਤ ਇੱਥੇ ਵੀ ਆਉਂਦੀ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ 112 ਸ਼ਲੋਕ ਬਾਬਾ ਫਰੀਦ ਸਾਹਿਬ ਜੀ ਨੇ। ਕਹਿੰਦਾ ਉੱਠ ਫਰੀਦਾ ਸੁੱਤਿਆ ਚੱਕ ਝਾੜੂ ਦੇ ਮਸੀਤ, ਤੂੰ ਸੁੱਤਾ ਰੱਬ ਜਾਗਦਾ ਤੇਰੀ ਡਾਢੇ ਨਾਲ ਪ੍ਰੀਤ। ਜਦੋਂ ਕਿਉਂਕਿ ਇਹ ਜੋ ਜਰਗ ਦਾ ਮੇਲਾ, ਇਹ ਭਾਈਚਾਰਕ ਸਾਂਝ ਜੋੜਦਾ ਜੀ, ਕਿਉਂਕਿ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਭਾਈ ਭਾਈ, ਉਰੇ ਕੋਈ ਵੀ ਇੱਕ ਮਜ਼ਹਬ ਨਹੀਂ ਆਉਂਦਾ ਹੈਗਾ, ਉਰੇ ਸਾਰੇ ਸਤਿਕਾਰਯੋਗ ਆਉਂਦੇ ਨੇ, ਭਾਵੇਂ ਉਹ ਸਾਡਾ ਮੁਸਲਮਾਨ ਭਾਈਚਾਰਾ, ਭਾਵੇਂ ਸਾਡਾ ਸਿੱਖ ਭਾਈਚਾਰਾ, ਭਾਵੇਂ ਹਿੰਦੂ ਭਾਈਚਾਰਾ, ਭਾਵੇਂ ਈਸਾਈ ਭਾਈਚਾਰਾ। ਇਹ ਬਹੁਤ ਵੱਡੀ ਮਿਸਾਲ ਆ ਜਰਗ ਦੇ ਮੇਲੇ ਦੀ। ਜਿਵੇਂ ਕਿਸੇ ਗਾਉਣ ਵਾਲੇ ਨੇ ਕਿਹਾ, ਕਹਿੰਦਾ ਚੱਲ ਚੱਲੀਏ ਜਰਗ ਦੇ ਮੇਲੇ ਨੀ ਮੁੰਡਾ ਤੇਰਾ ਮੈਂ ਚੱਕ ਲੂੰ, ਜਿਹਾ ਦੇਖਿਆ ਜਰਗ ਦਾ ਮੇਲਾ ਨੀ ਜਿਹੀ ਤੇਰੀ ਤੋਰ ਦੇਖ ਲਈ। ਗਾਉਣ ਵਾਲਿਆਂ ਨੇ ਗਾਇਆ ਵੀ ਕਹਿੰਦਾ ਆਪਣਾ ਪਰਿਵਾਰ ਵੀ ਤੋਰ ਮੜਕ ਵੀ ਜੋਸ਼, ਵੀ ਰੋਹਬ ਨਾਲ ਜਾਣਾ। ਜੋ ਜਰਗ ਦਾ ਮੇਲਾ, ਸਾਡੀਆਂ ਧੀਆਂ ਭੈਣਾਂ ਵੀ ਆਉਂਦੀਆਂ ਨੇ ਤਾਂ ਰੋਹਬ ਨਾਲ ਆਉਂਦੀਆਂ ਨੇ, ਬੰਦਿਆਂ ਵਾਂਗੂ ਆਉਂਦੀਆਂ ਨੇ ਵੀ ਹਾਂ, ਅਸੀਂ ਰੱਬ ਦੇ ਬੰਦੇ ਆ, ਬੰਦੇ ਬਣ ਕੇ ਆਉਂਦੇ ਨੇ। ਪਰ ਮੈਂ ਇੱਥੋਂ ਦੁਬਾਰਾ ਫੇਰ ਸ਼ਰਾਰਤੀ ਅਨਸਰਾਂ ਨੂੰ ਬੇਨਤੀ ਕਰਦਾ ਵੀ ਆਪਣਾ ਭਾਈ ਦੂਰ ਰਿਹਾ ਕਰੋ। ਫਿਰ ਐਡੀ ਐਡੀ ਇਹ ਮਾਤਾ ਨਿਕਲਦੀ ਆ, ਜਿਹਦਾ ਕੋਈ ਡਾਕਟਰ ਵੀ ਨੇ, ਉਹ ਵੀ ਹੱਥ ਖੜੇ ਕਰ ਜਾਂਦੇ ਨੇ ਵੀ ਸਾਨੂੰ ਤਾਂ ਪਤਾ ਹੀ ਨਹੀਂ ਭਰਾਵਾ ਤੈਨੂੰ ਕੀ ਹੋ ਗਿਆ, ਤੈਨੂੰ ਕਿਹੜੀ ਪਲੇਗ ਪੈ ਗਈ, ਤੈਨੂੰ ਕਿਹੜੀ ਚੇਚਕ ਚੰਬੜ ਗਿਆ, ਤੈਨੂੰ ਕੀ ਹੋ ਗਿਆ। ਫਿਰ ਉਹ ਸਾਡੇ ਕੋਲੇ ਆ ਕੇ ਉਰੇ ਪਿੱਟ ਸਿਆਪਾ ਕਰਦੇ ਨੇ। ਅਸੀਂ ਆਪਣੀਆਂ ਧੀਆਂ ਨੂੰ ਵੀ ਬੇਨਤੀਆਂ ਕਰਾਂਗੇ ਵੀ ਜੋ ਸਾਡੀਆਂ ਭੈਣਾਂ ਉਰੇ ਕੈਪਰੀਆਂ ਪਾ ਕੇ ਆ ਜਾਂਦੀਆਂ ਨੇ, ਜਿਨ੍ਹਾਂ ਨੂੰ ਪਤਾ ਨਹੀਂ ਵੀ ਮਰਿਆਦਾ ਕੀ ਆ ਦਰਬਾਰ ਦੀ। ਮੈਂ ਬੇਨਤੀ ਕਰੂੰਗਾ, ਚਾਹੇ ਗੁੱਸਾ ਕਰਿਓ ਮੇਰੀ ਗੱਲ ਦਾ ਮਾਂ ਪਿਓ ਨੂੰ, ਵੀ ਦੇਖਿਆ ਕਰੋ ਵੀ ਸਾਡੇ ਬੱਚੇ ਇਸ ਦਰਬਾਰ ਤੇ ਅਸੀਂ ਕਿਵੇਂ ਜਾਣਾ, ਵੀ ਸਾਡੇ ਬੱਚੇ ਕੀ ਪਾ ਕੇ ਚੱਲੇ ਨੇ। ਕਿਉਂਕਿ ਇਹ ਕਿਹੜਾ ਕੋਈ ਆਪਾਂ ਮਾਲ 'ਚ ਚੱਲੇ ਆ ਜੀ, ਇਹ ਰੱਬ ਦਾ ਘਰ ਆ। ਇਹ ਰੱਬ ਦੇ ਘਰੋਂ ਜਿਵੇਂ ਆਪਾਂ ਮੰਗਾਂਗੇ, ਨੀਵਾਂ ਹੋ ਕੇ ਉਵੇਂ ਹੀ ਮਿਲੂਗਾ ਜੀ। ਕਿਤੇ ਨਾ ਕਿਤੇ ਆਪਾਂ ਵੀ ਰੌਂਗ ਆ, ਇਹਨੂੰ ਵੀ ਆਪਾਂ ਸੁਧਾਰ ਕਰੀਏ। ਇਹ ਕੋਈ ਬਹੁਤ ਡਰ ਲੱਗਦਾ। ਸਾਡੇ ਪਾਪਾ ਜੀ ਉਰੇ 8ਵੀਂ 9ਵੀਂ ਪੀੜ੍ਹੀ ਤੋਂ ਸੀ, ਉਹ ਦੱਸਦੇ ਸੀ, ਕਹਿੰਦਾ ਪੁੱਤ ਉਰੇ ਐ ਹੋ ਕੇ ਆਉਂਦੇ ਸੀ ਵੀ ਪਤਾ ਨਹੀਂ ਵੀ ਕੀ, ਸਾਨੂੰ ਵੀ ਡਰ ਲੱਗਦਾ ਹੁੰਦਾ ਸੀ ਵੀ ਕਿ ਹਥੌਲਾ ਕਰ ਦੇਣ ਵੀ ਯਾਰ ਕਿਤੇ ਸਾਨੂੰ ਨਾ ਚੁੰਬੜ ਜਾਵੇ ਇਹ ਕੁਛ। ਪਰ ਨਹੀਂ, ਸਾਡੀਆਂ ਧੀਆਂ ਭੈਣਾਂ ਮਾਤਾਵਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਜਾਗਰੂਕ ਹੋਵੇ। ਅਸੀਂ ਪੰਜਾਬ ਦੇ ਹਾਂ, ਅਸੀਂ ਬਾਬੇ ਨਾਨਕ ਦੇ ਹਾਂ, ਅਸੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਹਾਂ, ਬਾਲੀ ਵਾਰਸ ਆਂ ਆਪਾਂ ਯਾਰ। ਕਿੱਥੇ ਅਸੀਂ ਰੁਲਦੇ ਫਿਰਦੇ, ਕੀ ਕਰ ਰਹੇ ਹਾਂ? ਆਪਣੇ ਬੱਚਿਆਂ ਨੂੰ ਜੇ ਆਪਾਂ ਅੱਜ ਹੀ ਗਿਆਨ ਦੇਵਾਂਗੇ, ਪੰਜਾਬੀ ਮਾਂ ਬੋਲੀ ਨਾਲ ਜੋੜਾਂਗੇ, ਆਪਣੇ ਵਿਰਾਸਤ ਨਾਲ ਜੋੜਾਂਗੇ, ਤਾਂ ਹੀ ਉਹ ਜੁੜਨਗੇ। ਕਿ ਜੋੜ ਕੇ ਦੁਬਾਰਾ ਫੇਰ ਬੇਨਤੀ ਕਰਦਾ ਵੀ ਉਰੇ ਆਓ, ਜਿਵੇਂ ਕਿ ਆਪਾਂ ਨੂੰ ਸਜਾਇਆ ਗੁਰੂ ਮਹਾਰਾਜ ਨੇ, ਉਵੇਂ ਬਣ ਕੇ।
ਪ੍ਰਸ਼ਾਸਨ ਵੱਲੋਂ ਕਿੰਨੇ ਕੁ ਮੁਲਾਜ਼ਮਾਂ ਦੀ ਡਿਊਟੀ ਲਾਈ ਗਈ ਹੈ ਉਰੇ?
ਪ੍ਰਸ਼ਾਸਨ ਵੱਲੋਂ ਜੀ ਇਸ ਵਾਰ ਤਾਂ ਚਲੋ ਥੋੜੇ ਜਿਹੇ ਜਿਵੇਂ ਕਹਿ ਲਓ ਵੀ 20-25 ਦੇ ਮੇਰੇ ਹਿਸਾਬ ਨਾਲ ਉਰੇ ਮੁਲਾਜ਼ਮ ਲੱਗੇ ਹੋਏ ਨੇ। ਅਗਲੀ ਵਾਰ ਮੈਂ ਤੁਹਾਡੇ ਚੈਨਲ ਰਾਹੀਂ ਦੁਬਾਰਾ ਫੇਰ ਬਾਰ-ਬਾਰ ਇਹੀ ਬੇਨਤੀ ਕਰਦਾ ਵੀ ਐਸਐਸਪੀ ਸਾਹਿਬ ਖੁਦ ਇੱਥੇ ਰਾਉਂਡ ਕਰਨ, ਉਹ ਦੇਖਣ ਵੀ ਉਰੇ ਕੀ ਚੀਜ਼ ਦੀ ਕਮੀ ਹੈ। ਜਿਵੇਂ ਕਿ ਇਸ ਵਾਰ ਇੱਕ ਫਾਇਰ ਬ੍ਰਿਗੇਡ ਦੀ ਗੱਡੀ ਹੈ, ਅਗਲੀ ਵਾਰ ਤਿੰਨ ਚਾਹੀਦੀਆਂ ਨੇ ਉਰੇ, ਕਿਉਂਕਿ ਅੰਦਰ ਵੀ ਚਾਹੀਦੀ ਉਰੇ ਦਰਬਾਰ ਦੇ ਲਵੇ ਘੱਟੋ ਘੱਟ ਤਿੰਨ ਚਾਰ ਐਂਬੂਲੈਂਸਾਂ ਵੀ ਚਾਹੀਦੀਆਂ ਨੇ, ਕਿਉਂਕਿ ਵੱਡਾ ਮੇਲਾ ਜੀ, ਉਰੇ ਬੜੇ ਲੰਗਰ ਆਉਂਦੇ ਨੇ, ਦੂਰੋਂ ਦੂਰੋਂ ਲੈ ਕੇ ਦੁਨੀਆ ਆਉਂਦੀ ਹੈ, ਸਿਲੰਡਰ ਬਹੁਤ ਹੁੰਦੇ ਨੇ, ਅੱਗ ਬਹੁਤ ਲੱਗਦੀ ਹੈ ਉਰੇ, ਕਿਉਂਕਿ ਪਕਵਾਨ ਬਣਦੇ ਨੇ, ਭੋਜਨ ਛਕਾਇਆ ਜਾਂਦਾ, ਲੰਗਰ ਲੱਗਦੇ ਨੇ। ਕਿਉਂਕਿ ਕਿਤੇ ਨਾ ਕਿਤੇ ਜਦੋਂ ਫਿਰ ਕੋਈ ਵੱਡਾ, ਮੈਂ ਤਾਂ ਕਹਿੰਦਾ ਵੀ ਮਹਾਂਪੁਰਸ਼ ਬਾਬਾ ਫਰੀਦ ਜੀ ਮੂਹਰੇ ਅਰਦਾਸ ਕਰਦਾ, ਮਹਾਮਾਈ ਮੂਹਰੇ, ਵੀ ਇਹੋ ਜਿਹਾ ਕੋਈ ਨਾ ਹਾਦਸਾ ਹੋਵੇ। ਪਰ ਕਿਤੇ ਨਾ ਕਿਤੇ ਸਾਡੇ ਪ੍ਰਸ਼ਾਸਨ ਨੂੰ ਮੈਂ ਦੁਬਾਰਾ ਫੇਰ ਬੇਨਤੀ ਕਰੂੰਗਾ ਬਾਰ-ਬਾਰ ਵੀ ਐਸਐਸਪੀ ਸਾਹਿਬ ਤੇ ਡੀਐਸਪੀ ਸਾਹਿਬ ਜਾਂ ਹੋਰ ਵੀ ਐਸਡੀਐਮ ਸਾਹਿਬ, ਡੀਸੀ ਸਾਹਿਬ ਇੱਥੇ ਇੱਕ ਰਾਉਂਡ ਜ਼ਰੂਰ ਕਰਿਆ ਕਰਨ, ਦੇਖਿਆ ਕਰਨ। ਜੋ ਮੌਕੇ ਦੇ ਸਾਡੇ ਐਸਐਮਓ ਸਾਹਿਬ, ਡਾਕਟਰ ਸਾਹਿਬ ਵੱਡੇ ਨੇ ਜੋ ਮਾਨੂਪੁਰ ਸਾਹਿਬ, ਮਾਨੂਪੁਰ ਵਾਲੇ, ਉਹ ਵੀ ਇੱਥੇ ਜ਼ਰੂਰ ਰਾਉਂਡ ਕਰਿਆ ਕਰਨ, ਦੇਖਿਆ ਕਰਨ ਵੀ ਕੀ ਚੀਜ਼ ਦੀ ਲੋੜ ਆ, ਅਤੇ ਤਿੰਨੋਂ ਹੀ ਸੇਵਾਦਾਰ ਨੇ ਜੋ ਕਮੇਟੀਆਂ ਨੇ, ਉਹਨਾਂ ਤਿੰਨਾਂ ਨੂੰ ਮਿਲਿਆ ਕਰਨ।